ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ੍ਹ ਗਿਆ ਸੀ, ਨੁਕਸਾਨ ਹੋਇਆ, ਐਤਕੀਂ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀਂ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨਜ਼ 8000 ਕਿਲੋਮੀਟਰ, ਤੇ 74 ਜਗ੍ਹਾ ਤੇ ਬੰਨ੍ਹ ਨੇ, ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛੋ ਤੁਸੀਂ, 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਉਹ ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਇਰੀ?
ਪੁੱਛੋ ਪਹਿਲੇ।
ਜੇ ਜੁਰਅਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿੰਦਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿੰਦਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾਹ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਜੀ। ਬਹਿਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀਂ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ੍ਹ ਗਿਆ ਸੀ, ਨੁਕਸਾਨ ਹੋਇਆ, ਐਤਕੀਂ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀਂ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨਜ਼ 8000 ਕਿਲੋਮੀਟਰ, ਤੇ 74 ਜਗ੍ਹਾ ਤੇ ਬੰਨ੍ਹ ਨੇ, ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛੋ ਤੁਸੀਂ, 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਉਹ ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਇਰੀ?
ਪੁੱਛੋ ਪਹਿਲੇ।
ਜੇ ਜੁਰਅਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿੰਦਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿੰਦਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾਹ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਜੀ। ਬਹਿਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀਂ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ੍ਹ ਗਿਆ ਸੀ, ਨੁਕਸਾਨ ਹੋਇਆ, ਐਤਕੀਂ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀਂ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨਜ਼ 8000 ਕਿਲੋਮੀਟਰ, ਤੇ 74 ਜਗ੍ਹਾ ਤੇ ਬੰਨ੍ਹ ਨੇ, ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛੋ ਤੁਸੀਂ, 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਉਹ ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਇਰੀ?
ਪੁੱਛੋ ਪਹਿਲੇ।
ਜੇ ਜੁਰਅਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿੰਦਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿੰਦਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾਹ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਜੀ, ਬਹਿਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ੍ਹ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨਜ਼ 8000 ਕਿਲੋਮੀਟਰ ਤੇ 74 ਜਗ੍ਹਾ ਤੇ ਬੰਨ੍ਹ ਨੇ ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛ ਲਓ, ਕਹਿੰਦੇ 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਤੇ ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਇਰੀ?
ਪੁੱਛੋ ਪਹਿਲੇ।
ਜੇ ਜੁਰਅਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿੰਨਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿੰਨਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾਹ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਜੀ, ਬਹਿਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ੍ਹ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨਜ਼ 8000 ਕਿਲੋਮੀਟਰ ਤੇ 74 ਜਗ੍ਹਾ ਤੇ ਬੰਨ੍ਹ ਨੇ ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛ ਲਓ, ਕਹਿੰਦੇ 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਤੇ ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਇਰੀ?
ਪੁੱਛੋ ਪਹਿਲੇ।
ਜੇ ਜੁਰਅਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿੰਨਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿੰਨਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾਹ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਜੀ, ਬਹਿਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ੍ਹ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨਜ਼ 8000 ਕਿਲੋਮੀਟਰ ਤੇ 74 ਜਗ੍ਹਾ ਤੇ ਬੰਨ੍ਹ ਨੇ ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛ ਲਓ, ਕਹਿੰਦੇ 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਇਰੀ?
ਪੁੱਛੋ ਪਹਿਲੇ।
ਜੇ ਜੁਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿਣਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿਣਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾਹ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਜੀ। ਬਹਿਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ੍ਹ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨਜ਼ 8000 ਕਿਲੋਮੀਟਰ ਤੇ 74 ਜਗ੍ਹਾ ਤੇ ਬੰਨ੍ਹ ਨੇ ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛ ਲਓ, ਕਹਿੰਦੇ 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਇਰੀ?
ਪੁੱਛੋ ਪਹਿਲੇ।
ਜੇ ਜੁਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿਣਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿਣਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾਹ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਜੀ। ਬਹਿਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ੍ਹ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨਜ਼ 8000 ਕਿਲੋਮੀਟਰ ਤੇ 74 ਜਗ੍ਹਾ ਤੇ ਬੰਨ੍ਹ ਨੇ ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛ ਲਓ, ਕਹਿੰਦੇ 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਇਰੀ?
ਪੁੱਛੋ ਪਹਿਲੇ।
ਜੇ ਜੁਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿਣਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿਣਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਜੀ, ਬਹਿਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ੍ਹ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨ 8000 ਕਿਲੋਮੀਟਰ ਤੇ 74 ਜਗ੍ਹਾ ਤੇ ਬੰਨ੍ਹ ਨੇ ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛ ਲਓ, ਕਹਿੰਦੇ 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਇਰੀ?
ਪੁੱਛੋ ਪਹਿਲੇ।
ਜੇ ਜੁਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿੰਨਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿੰਨਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਜੀ, ਬਹਿਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ੍ਹ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨ 8000 ਕਿਲੋਮੀਟਰ ਤੇ 74 ਜਗ੍ਹਾ ਤੇ ਬੰਨ੍ਹ ਨੇ ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛ ਲਓ, ਕਹਿੰਦੇ 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਇਰੀ?
ਪੁੱਛੋ ਪਹਿਲੇ।
ਜੇ ਜੁਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿੰਨਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿੰਨਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਜੀ, ਬਹਿਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ੍ਹ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨ 8000 ਕਿਲੋਮੀਟਰ ਤੇ 74 ਜਗ੍ਹਾ ਤੇ ਬੰਨ੍ਹ ਨੇ ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛੋ ਕਿ 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਇਰੀ?
ਪੁੱਛੋ ਪਹਿਲੇ।
ਜੇ ਜੁਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿਣਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿਣਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾਹ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਜੀ। ਬਹਿਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ੍ਹ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨਜ਼ 8000 ਕਿਲੋਮੀਟਰ ਤੇ 74 ਜਗ੍ਹਾ ਤੇ ਬੰਨ੍ਹ ਨੇ ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛੋ ਕਿ 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਇਰੀ?
ਪੁੱਛੋ ਪਹਿਲੇ।
ਜੇ ਜੁਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿਣਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿਣਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾਹ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਜੀ। ਬਹਿਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ੍ਹ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨਜ਼ 8000 ਕਿਲੋਮੀਟਰ ਤੇ 74 ਜਗ੍ਹਾ ਤੇ ਬੰਨ੍ਹ ਨੇ ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛੋ ਕਿ 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਇਰੀ?
ਪੁੱਛੋ ਪਹਿਲੇ।
ਜੇ ਜੁਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿਣਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿਣਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾਹ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਜੀ।
ਬਹਿਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨ 8000 ਕਿਲੋਮੀਟਰ, ਤੇ 74 ਜਗ੍ਹਾ ਤੇ ਬੰਨ ਨੇ, ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛੋ ਕਹਿੰਦੇ 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਰੀ?
ਪੁੱਛੋ ਪਹਿਲੇ।
ਜੇ ਜ਼ਰੂਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿੰਨਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿੰਨਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਜੀ। ਬਹਿਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨ 8000 ਕਿਲੋਮੀਟਰ, ਤੇ 74 ਜਗ੍ਹਾ ਤੇ ਬੰਨ ਨੇ, ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛੋ ਕਹਿੰਦੇ 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਰੀ?
ਪੁੱਛੋ ਪਹਿਲੇ।
ਜੇ ਜ਼ਰੂਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿੰਨਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿੰਨਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਜੀ। ਬਹਿਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨ 8000 ਕਿਲੋਮੀਟਰ, ਤੇ 74 ਜਗ੍ਹਾ ਤੇ ਬੰਨ ਨੇ, ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛੋ ਕਹਿੰਦੇ 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਰੀ?
ਪੁੱਛੋ ਪਹਿਲੇ।
ਜੇ ਜੁਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿਣਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿਣਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਜੀ, ਬਹਿਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨ 8000 ਕਿਲੋਮੀਟਰ, ਤੇ 74 ਜਗ੍ਹਾ ਤੇ ਬੰਨ ਨੇ, ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛ ਲਓ, ਕਹਿੰਦੇ 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਇਰੀ?
ਪੁੱਛੋ ਪਹਿਲੇ।
ਜੇ ਜੁਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿਣਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿਣਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਜੀ, ਬਹਿਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨ 8000 ਕਿਲੋਮੀਟਰ, ਤੇ 74 ਜਗ੍ਹਾ ਤੇ ਬੰਨ ਨੇ, ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛ ਲਓ, ਕਹਿੰਦੇ 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਇਰੀ?
ਪੁੱਛੋ ਪਹਿਲੇ।
ਜੇ ਜੁਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿਣਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿਣਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਜੀ, ਬਹਿਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ੍ਹ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨ 8000 ਕਿਲੋਮੀਟਰ, ਤੇ 74 ਜਗ੍ਹਾ ਤੇ ਬੰਨ੍ਹ ਨੇ, ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛ ਲਓ, ਕਹਿੰਦੇ 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਤੇ ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਇਰੀ?
ਪੁੱਛੋ ਪਹਿਲੇ।
ਜੇ ਜੁਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿਣਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿਣਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾਹ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਜੀ। ਬਹਿਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ੍ਹ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨ 8000 ਕਿਲੋਮੀਟਰ, ਤੇ 74 ਜਗ੍ਹਾ ਤੇ ਬੰਨ੍ਹ ਨੇ, ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛ ਲਓ, ਕਹਿੰਦੇ 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਤੇ ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਇਰੀ?
ਪੁੱਛੋ ਪਹਿਲੇ।
ਜੇ ਜੁਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿਣਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿਣਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾਹ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਜੀ। ਬਹਿਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ੍ਹ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨ 8000 ਕਿਲੋਮੀਟਰ, ਤੇ 74 ਜਗ੍ਹਾ ਤੇ ਬੰਨ੍ਹ ਨੇ, ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛ ਲਓ, ਕਹਿੰਦੇ 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਤੇ ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਇਰੀ?
ਪੁੱਛੋ ਪਹਿਲੇ।
ਜੇ ਜੁਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿਣਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿਣਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾਹ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਬਹਿਰਾਮਪੁਰ, 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ੍ਹ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨ 8000 ਕਿਲੋਮੀਟਰ, ਤੇ 74 ਜਗ੍ਹਾ ਤੇ ਬੰਨ੍ਹ ਨੇ, ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛ ਲਓ, ਕਹਿੰਦੇ 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਉਹ ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਇਰੀ?
ਪੁੱਛੋ ਪਹਿਲੇ।
ਜੇ ਜੁਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿਣਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿਣਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾਹ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਬਹਿਰਾਮਪੁਰ, 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ੍ਹ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨ 8000 ਕਿਲੋਮੀਟਰ, ਤੇ 74 ਜਗ੍ਹਾ ਤੇ ਬੰਨ੍ਹ ਨੇ, ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛ ਲਓ, ਕਹਿੰਦੇ 88 ਤੋਂ ਬਾਅਦ ਐਰਕਾਂ ਆਇਆ। ਬਿਲਕੁਲ। ਉਹ ਕਾਰਨ ਆ।
ਨਹੀਂ, ਵੇਖੋ, ਜੇ ਆਪਾਂ ਕਹਿ ਦਿੰਦੇ ਹਾਂ ਕਿ ਵਿਜੀਲੈਂਸ ਉਹਨੂੰ ਫੜ ਲੇ, ਵਿਜੀਲੈਂਸ ਇਹਦੇ ਤੇ ਕਰੇਗੀ ਇਨਕੁਆਇਰੀ?
ਪੁੱਛੋ ਪਹਿਲੇ।
ਜੇ ਜੁਰਤ ਹੈਗੀ ਹੈ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ, ਉਹਨੂੰ ਮੈਂ ਕਹਿਣਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਹਿਣਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ, ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ, ਦੇਖ।
ਨਹੀਂ, ਉਹਨੂੰ ਇੱਕੋ ਗੱਲ ਕਰੋ ਰੰਧਾਵਾ ਸਾਹਿਬ, ਹੈਲੀਕਾਪਟਰ ਇੱਥੇ ਲਾਹ ਕੇ ਆ ਜਿਹੜਾ ਦੇ ਕੇ ਚੱਲੇ ਇੱਥੇ ਆ।
ਲਾਹ ਕੇ ਦਿਖਾ ਦੇ।
ਉੱਥੇ 5 ਮਿੰਟ ਬਾਊਪੁਰ ਆਇਆ ਸੀ ਬਹਿਰਾਮਪੁਰ, 5 ਮਿੰਟ ਪਾਣੀ ਵੀ ਕਿਤੇ ਪਾਣੀ 'ਚ ਪੈਰ ਵੀ ਨਹੀਂ ਰੱਖਿਆ। ਐਤਕੀ ਜੋ ਗੋਇਲ ਸਾਹਿਬ ਨੂੰ, ਇੱਕ ਮਿੰਟ, ਗੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੋਇਲ ਸਾਹਿਬ, ਪਿਛਲੀ ਵਾਰ ਪੰਜਾਬ ਸਾਰਾ ਰੁੜ੍ਹ ਗਿਆ ਸੀ, ਨੁਕਸਾਨ ਹੋਇਆ, ਐਤਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ? ਗੋਇਲ ਸਾਹਿਬ ਨੇ, ਇਰੀਗੇਸ਼ਨ ਮਿਨਿਸਟਰ ਨੇ ਕਿਹਾ ਕਿ 8000 ਕਿਲੋਮੀਟਰ ਡਰੇਨਜ਼ ਨੇ ਸਾਰੀਆਂ ਕੰਪਲੀਟਲੀ ਐਤਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ਼ ਕੀਤੀਆਂ ਡਰੇਨ 8000 ਕਿਲੋਮੀਟਰ, ਤੇ 74 ਜਗ੍ਹਾ ਤੇ ਬੰਨ੍ਹ ਨੇ, ਤੇ 250 ਕਰੋੜ ਰੁਪਈਆ ਲੱਗਾ ਜੇ, 250 ਕਰੋੜ ਆ ਤੁਹਾਡੇ ਸਾਹਮਣੇ।
ਬਾਜਵਾ ਸਾਹਿਬ, ਇੱਕ ਚੀਜ਼ ਤੇ ਗੱਲ ਕਰਨ ਦੀ ਹੁਣ ਇਹ ਚੀਜ਼ ਆ ਆਪਾਂ ਨੂੰ।
88 ਤੋਂ ਬਾਅਦ ਲੋਕਾਂ ਨੂੰ ਪੁੱਛ ਲਓ, ਕਹਿੰਦੇ 88 ਤੋਂ ਬਾਅਦ ਐਰਕਾਂ ਆਇਆ।